ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਰਣਨੀਤੀਆਂ ਤੈਅ ਕੀਤੀਆਂ ਜਾ ਰਹੀਆਂ, ਹਾਲੀਆ ਜਿਹੜੀਆਂ ਚੋਣਾਂ ਪੰਜਾਬ ਦੇ ਵਿੱਚ ਹੋਈਆਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ, ਇਸ ਦੇ ਵਿੱਚ ਜੋ ਨਤੀਜੇ ਆਏ ਹੈ, ਉਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੀਆਂ ਤਿਆਰੀਆਂ ਜ਼ੋਰ-ਸ਼ੋਰ ਨਾਲ ਆਰੰਭ ਕਰ ਦਿੱਤੀਆਂ ਗਈਆਂ, ਕਿਉਂਕਿ ਪੂਰਾ ਪੇਂਡੂ ਖੇਤਰ ਜਿੰਨਾ ਪੰਜਾਬ ਦਾ ਹੈ, ਸਭ ਨੇ ਇਹਨਾਂ ਚੋਣਾਂ ਦੇ ਵਿੱਚ ਬੇਸ਼ੱਕ ਭਰਵੀਂ ਸ਼ਮੂਲੀਅਤ ਨਹੀਂ ਦਿਖਾਈ। ਦੱਸਿਆ ਇਹ ਜਾ ਰਿਹਾ ਸੀ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀ VOTING ਹੋਈ ਹੈ, 48% ਸਿਰਫ ਵੋਟ ਜਿਹੜੀ ਹੈ ਉਹ ਪੋਲ ਹੋਈ ਹੈ, ਜਿਸ ਦਾ ਕਰਕੇ ਬੇਸ਼ੱਕ ਇਹ ਨਤੀਜੇ ਸੁਖਾਵੇਂ ਰਹੇ ਹੈ ਆਮ ਆਦਮੀ ਪਾਰਟੀ ਦੇ ਲਈ। ਪਰ ਆਮ ਆਦਮੀ ਪਾਰਟੀ ਦੇ ਲਈ ਇੱਕ ਚੇਤਾਵਨੀ ਵੀ ਹੈ। ਉਹ ਚੇਤਾਵਨੀ ਕੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੋ ਹਰਮਨ ਪਿਆਰੇ ਨੇਤਾ ਨੇ, ਉਹਨਾਂ ਦੇ ਇਲਾਕਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਉਹਨਾਂ ਨੇ ਬੇਸ਼ੱਕ ਆਪਣੇ ਉਮੀਦਵਾਰਾਂ ਦੇ ਪੱਖ ਦੇ ਵਿੱਚ ਬਹੁਤ ਵਧੀਆ ਪ੍ਰਚਾਰ ਵੀ ਕੀਤਾ, ਹਰ ਸੰਭਵ ਯਤਨ ਵੀ ਕੀਤਾ, ਪਰ ਬਹੁਤ ਸਾਰੇ ਹਲਕਿਆਂ ਦੇ ਵਿੱਚੋਂ ਨਮੋਸ਼ੀ ਦਾ ਜਿਹੜਾ ਸਾਹਮਣਾ ਕਰਨਾ ਪਿਆ, ਉਹਦੇ ਵਿੱਚ ਜਿਹੜੇ ਵਿਧਾਇਕ ਨੇ, ਨਾਮਵਰ ਵਿਧਾਇਕ ਨੇ, ਹਰਮਨ ਪਿਆਰੇ ਨੇਤਾ ਨੇ ਲੋਕਾਂ ਦੇ, ਪਰ ਲੋਕਾਂ ਨੇ ਇਸ ਵਾਰ ਉਹਨਾਂ ਨੂੰ ਨਕਾਰਿਆ ਹੈ। ਕਾਰਨ ਬਹੁਤ ਸਾਰੇ ਦੱਸੇ ਜਾ ਰਹੇ ਹੈ, ਜਿਹਦੇ ਵਿੱਚ ਪਿੰਡਾਂ ਦੇ ਵਿਕਾਸ ਕੰਮਾਂ ਨੂੰ ਲੈ ਕੇ, ਪਿਛਲੇ ਜਿਹੜੇ ਹੜ੍ਹ ਆਏ ਸੀ ਉਹਨਾਂ ਨੂੰ ਲੈ ਕੇ, ਹੋਰ ਵੀ ਜੋ ਜੋ ਸਰਕਾਰ ਵਾਅਦੇ ਕਰਕੇ ਸਰਕਾਰ ਬਣਾਈ ਸੀ, ਬਦਲਾਅ ਜਿਹੜਾ ਇਹੀ ਹਰੇਕ ਦੇ ਮੂੰਹ ਦੇ ਉੱਪਰ ਸੀ ਕਿ ਬਦਲਾਅ ਨਜ਼ਰ ਨਹੀਂ ਆ ਰਿਹਾ। ਬਹੁਤ ਬਹੁਤ ਜਿਹੜੇ ਵੱਡੇ ਆਗੂ ਸਨ ਆਮ ਆਦਮੀ ਪਾਰਟੀ ਦੇ, ਚਾਹੇ ਉਹ ਸਪੀਕਰ ਸੰਧਵਾਂ ਸਾਹਿਬ ਹੋਣ, ਗੁਰਮੀਤ ਸਿੰਘ ਹੇਅਰ ਹੋਣ, ਮੈਡਮ ਭਰਾਜ ਹੋਣ ਜਾਂ ਫਿਰ ਹੋਰ ਗੁਰਮੀਤ ਸਿੰਘ ਖੁੱਡੀਆਂ ਹੋਣ, ਉਹਨਾਂ ਦੇ ਕੁਲਦੀਪ ਸਿੰਘ ਧਾਲੀਵਾਲ, ਇਹਨਾਂ ਦੇ ਏਰੀਆਜ਼ ਦੇ ਵਿੱਚੋਂ, ਹਲਕਿਆਂ ਦੇ ਵਿੱਚੋਂ ਉਮੀਦਵਾਰਾਂ ਦੀ ਬਹੁਤ ਘੱਟ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਜਿਸ ਦਾ ਕਰਕੇ ਆਮ ਆਦਮੀ ਪਾਰਟੀ ਨੂੰ ਆਪਣੀਆਂ ਅਗਲੀਆਂ ਰਣਨੀਤੀਆਂ ਤੈਅ ਜਿਹੜੀਆਂ ਕਰਨੀਆਂ, ਉਹਨਾਂ ਦੇ ਲਈ ਨਵੇਂ ਸਿਰੇ ਤੋਂ ਵਿਚਾਰ ਕਰਨੀ ਪਵੇਗੀ। ਹੋ ਸਕਦਾ ਹੈ ਜਿਹੜੀ ਕੈਬਨਿਟ ਮੀਟਿੰਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਲਈ ਹੈ, ਉਹਦੇ ਵਿੱਚ ਇਹ ਸਾਰੇ ਚੋਣ ਨਤੀਜਿਆਂ ਦੀ ਸਮੀਖਿਆ ਜ਼ਰੂਰ ਹੋਈ ਹੋਏਗੀ, ਉਹਦੇ ਵਿੱਚ ਨਵੇਂ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ ਹੋਣਗੇ, ਕਿਉਂਕਿ ਪਿਛਲੇ ਸਮੇਂ ਜੋ ਮੀਡੀਆ ਦੇ ਵਿੱਚ ਖਬਰਾਂ ਆਈਆਂ ਸਨ ਕਿ ਦਿੱਲੀ ਹਾਈਕਮਾਨ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਅਬਜ਼ਰਵਰ ਜਿਹੜੇ ਨੇ ਉਹ ਨਿਯੁਕਤ ਕੀਤੇ ਨੇ। ਹੁਣ ਇਹਨਾਂ ਦੀ ਰਿਪੋਰਟ ਜਿਹੜੀ ਹੈ, ਹਲਕਿਆਂ ਦੀ ਰਿਪੋਰਟ, ਉਹ ਕੇਜਰੀਵਾਲ ਦੇ ਕੋਲ ਪਹੁੰਚੇਗੀ। ਪਿੱਛੇ ਜਿਹੇ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਫੁੱਟ ਦੇ ਸੰਕੇਤ ਨਜ਼ਰ ਆ ਰਹੇ ਸਨ, ਤਾਂ ਉਸ ਵੇਲੇ ਇਹ ਕਿਹਾ ਜਾ ਰਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਹਲਕਿਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਵੋਟ ਗ੍ਰਾਫ ਘਟੇਗਾ, ਉਹਨਾਂ ਹਲਕਿਆਂ ਦੇ ਵਿੱਚ ਉਮੀਦਵਾਰ ਜਿਹੜੇ ਨੇ ਉਹ ਬਦਲੇ ਵੀ ਜਾ ਸਕਦੇ ਹੈ। ਭਾਵ ਬਹੁਤ ਸਾਰੇ ਐਮਐਲਏਸ ਦੀ, ਵਿਧਾਇਕਾਂ ਦੀ ਟਿਕਟ ਜਿਹੜੀ ਹੈ ਉਹ ਕੱਟੀ ਵੀ ਜਾ ਸਕਦੀ ਹੈ। ਹੋਰ ਵੀ ਬਹੁਤ ਸਾਰੇ ਕਾਰਨ ਜਿਹੜੇ ਆ ਉਹ ਸਾਹਮਣੇ ਆ ਰਹੇ ਹੈ, ਜਿਵੇਂ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਮੁੱਦੇ ਸੀ ਉਹਨਾਂ ਦੇ ਉੱਪਰ ਬਹੁਤ ਸਾਰਿਆਂ ਦੇ ਅਜੇ ਕੰਮ ਕਰਨ ਦੀ ਲੋੜ ਸੀ। ਸਮਾਂ ਬਹੁਤ ਥੋੜਾ ਬਚਿਆ ਹੈ, ਕਿਉਂਕਿ 4 ਸਾਲ ਤੋਂ ਉੱਪਰ ਸਮਾਂ ਹੋ ਜਾਣ ਤੇ ਵੀ ਸਰਕਾਰ ਵੱਲੋਂ ਅਜੇ ਉਹ ਮੁੱਦੇ ਉੱਥੇ ਦੇ ਉੱਥੇ ਹੀ ਨੇ, ਭਾਵ ਠੰਡੇ ਬਸਤੇ ਵਿੱਚ ਹੀ ਪਾਏ ਹੋਏ ਨੇ, ਚਾਹੇ ਉਹ ਬੇਰੁਜ਼ਗਾਰੀ ਹੋਵੇ, ਮਹਿੰਗਾਈ ਹੋਵੇ, ਸਿੱਖਿਆ ਦਾ ਮੁੱਦਾ, ਸਿਹਤ ਦਾ ਮੁੱਦਾ, ਹੋਰ ਵੀ ਪੰਜਾਬ ਦੇ ਵਿੱਚ ਜਿਵੇਂ ਹੁਣ ਹੜ੍ਹ ਆਏ ਸੀ, ਉਹਨਾਂ ਦੇ ਪ੍ਰਬੰਧਨ ਨੂੰ ਲੈ ਕੇ ਇੱਕ ਗੱਲ ਇਹ ਸਾਹਮਣੇ ਆਈ ਸੀ ਕਿ ਸਰਕਾਰ ਵੱਲੋਂ ਅੱਜ ਤੱਕ ਜੋ ਭਾਖੜਾ ਮੈਨੇਜਮੈਂਟ ਬੋਰਡ ਹੈ ਉਹਦੇ ਨਾਲ ਹਰ ਸਾਲ ਮੀਟਿੰਗ ਕਰਨੀ ਹੁੰਦੀ ਹੈ ਹੜ੍ਹਾਂ ਦੇ ਨਾਲ ਜੋ ਸਥਿਤੀ ਬਣਦੀ ਹੈ ਉਸ ਨੂੰ ਨਜਿੱਠਣ ਦੇ ਲਈ, ਪਰ ਇਸ 4 ਸਾਲਾਂ ਦੇ ਵਿੱਚ ਇੱਕ ਵੀ ਜਿਹੜੀ ਮੀਟਿੰਗ ਹੈ ਉਹ ਨਹੀਂ ਕੀਤੀ ਗਈ ਸੀ। ਅਗਲੀ ਗੱਲ, Congress ਪਾਰਟੀ ਦੇ ਵਿੱਚ ਜਿਹੜਾ ਘਮਾਸਾਨ ਮਚਿਆ ਹੋਇਆ ਹੈ ਮੈਡਮ ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਲੈ ਕੇ, ਉਹਦੇ ਵਿੱਚ ਅਜੇ ਤੱਕ ਮੁਸ਼ਕਲਾਂ ਉਵੇਂ ਦੀਆਂ ਉਵੇਂ ਹੀ ਨੇ। ਬੇਸ਼ੱਕ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਦੇ ਲਈ ਭੂਪੇਸ਼ ਬਘੇਲ, ਜੋ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਗਠਿਤ ਕਰ ਦਿੱਤੀ ਗਈ ਸੀ ਔਰ ਇਹ ਵੀ ਗੱਲ ਕਹੀ ਗਈ ਸੀ ਕਿ ਇਸ ਮਾਮਲੇ ਦੇ ਉੱਪਰ ਜਿਹੜੇ ਹਾਈਕਮਾਂਡ ਤੋਂ ਹੁਕਮ ਹੋਇਆ ਸੀ ਕਿ ਕੋਈ ਵੀ ਨੇਤਾ ਬਿਆਨਬਾਜ਼ੀ ਕਰਨੀ ਬੰਦ ਕਰੇ ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਨਾ ਤਾਂ ਰੰਧਾਵਾ ਸਾਹਿਬ ਵੱਲੋਂ, ਨਾ ਨਵਜੋਤ ਕੌਰ ਸਿੱਧੂ ਵੱਲੋਂ ਤੇ ਜਾਂ ਹੋਰ ਜਿਹੜੇ Congress ਦੇ ਵਿਧਾਇਕ ਸਨ ਜਾਂ Congress ਦੇ ਵੱਡੇ ਆਗੂ ਸਨ, ਕਿਸੇ ਦਾ ਵੀ ਉਸ ਤੋਂ ਬਾਅਦ ਬਿਆਨ ਇਸ ਮਾਮਲੇ ਦੇ ਵਿੱਚ ਨਹੀਂ ਆਇਆ। ਬੇਸ਼ੱਕ ਇਹਦੇ ਲਈ ਨਵਜੋਤ ਸਿੰਘ ਸਿੱਧੂ ਨੂੰ ਸਪਸ਼ਟੀਕਰਨ ਦੇ ਲਈ ਉਹਨਾਂ ਨੇ ਸਮਾਂ ਮੰਗਿਆ ਸੀ, ਹਾਈਕਮਾਂਡ ਵੱਲੋਂ ਸਮਾਂ ਮਿਲ ਗਿਆ ਸੀ, ਪਰ ਰੁਝੇਵਿਆਂ ਦੇ ਕਾਰਨ ਅਜੇ ਤੱਕ ਇਸ ਦੇ ਵਿੱਚ ਕੋਈ ਵੀ ਜਿਹੜਾ ਪ੍ਰਤੀਕਿਰਿਆ ਨਹੀਂ ਆਈ ਹੈ। ਪਰ ਇਸ ਚੋਣ ਨਤੀਜਿਆਂ ਦੇ ਵਿੱਚ ਜਿਸ ਤਰੀਕੇ ਦੀ ਟੱਕਰ ਚਰਨਜੀਤ ਸਿੰਘ ਚੰਨੀ ਵੱਲੋਂ ਦਿੱਤੀ ਗਈ ਹੈ, ਭਾਵ ਕਿ ਚਰਨਜੀਤ ਸਿੰਘ ਚੰਨੀ ਦੇ ਸਾਰੇ ਹਲਕਿਆਂ ਦੇ ਵਿੱਚੋਂ ਬਹੁਤ ਸਾਰੇ ਉਹਨਾਂ ਦੇ ਉਮੀਦਵਾਰ ਜਿੱਤੇ ਹੈ, ਬਾਕੀ ਮੁਕਾਬਲੇ ਤੇ ਜਿੰਨੇ ਹੋਰ Congress ਪਾਰਟੀ ਦੇ ਵੱਡੇ ਆਗੂ ਸਨ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨਹੀਂ ਮਿਲੀਆਂ ਕਿ ਉਹਨਾਂ ਦੇ ਜਿਹੜੇ ਕੈਂਡੀਡੇਟ ਹੈ, ਉਮੀਦਵਾਰ ਹੈ, ਉਹ ਕਾਫੀ ਜਿੱਤੇ ਨੇ। ਭਾਵੇਂ ਉਹ ਮੌਜੂਦਾ ਪ੍ਰਧਾਨ ਜੋ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਚਾਹੇ ਬਾਜਵਾ ਸਾਹਿਬ ਹੋਣ, ਚਾਹੇ ਰੰਧਾਵਾ ਸਾਹਿਬ ਹੋਣ, ਚਰਨਜੀਤ ਸਿੰਘ ਚੰਨੀ ਦਾ ਇਹਨਾਂ ਚੋਣਾਂ ਦੇ ਨਤੀਜਿਆਂ ਦੇ ਵਿੱਚ ਜਿਹੜਾ ਪਲੜਾ ਹੈ ਉਹ ਭਾਰੀ ਨਜ਼ਰ ਆ ਰਿਹਾ ਹੈ। ਬੇਸ਼ੱਕ ਹਾਈਕਮਾਂਡ ਵੱਲੋਂ ਅਜੇ ਕੋਈ ਸੰਕੇਤ ਨਹੀਂ ਹੈ ਸੀਐਮ ਦੇ ਚਿਹਰੇ ਦਾ ਜਾਂ ਪ੍ਰਧਾਨ ਦਾ, ਪਰ ਪਾਰਟੀ ਦੇ ਵਿੱਚ ਕਾਫੀ 2-4 ਮਹੀਨਿਆਂ ਤੋਂ ਇਸ ਦਾ ਰੌਲਾ ਜਿਵੇਂ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਸੋਸ਼ਲ ਮੀਡੀਆ ਤੇ ਕਿ ਪ੍ਰਧਾਨ ਵੀ ਬਦਲਿਆ ਜਾਣਾ ਹੈ ਔਰ ਸੀਐਮ ਦਾ ਚਿਹਰਾ ਜਿਹੜਾ ਉਹ ਵੀ Congress ਹਾਈਕਮਾਂਡ ਵੱਲੋਂ ਅਨਾਉਂਸ ਕੀਤਾ ਜਾਣਾ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜੋ ਪਹਿਲਾਂ ਚਿਹਰਾ ਸਨ, ਉਹ ਛੱਡ ਕੇ BJP 'ਚ ਜਾ ਚੁੱਕੇ ਹੈ, ਕਿਉਂਕਿ ਉਹਨਾਂ ਦਾ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ ਤੇ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਮੁੱਖ ਮੰਤਰੀ ਬਣਾ ਦਿੱਤਾ ਗਿਆ ਸੀ। ਅਗਲੀਆਂ ਚੋਣਾਂ ਦੇ ਵਿੱਚ ਜੋ 2022 ਚ ਹੋਈਆਂ, Congress ਆਪਣਾ ਜਲਵਾ ਨਹੀਂ ਦਿਖਾ ਸਕੀ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਪੂਰਨ ਬਹੁਮਤ ਮਿਲਿਆ। 2027 ਦੇ ਵਿੱਚ Congress ਵੱਲੋਂ ਅਜੇ ਆਪਣਾ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਹੈ, ਉਹ ਦੱਸਣਾ ਬਾਕੀ ਹੈ, ਕਿਉਂਕਿ ਬੇਸ਼ੱਕ ਚਰਨਜੀਤ ਸਿੰਘ ਚੰਨੀ ਨੇ ਚੰਗਾ ਪ੍ਰਦਰਸ਼ਨ ਕੀਤਾ ਹੈ ਆਪਣੇ ਹਲਕੇ ਦੇ ਵਿੱਚੋਂ, ਹੋ ਸਕਦਾ ਹੈ ਉਹਨਾਂ ਨੂੰ ਹੀ ਦੁਬਾਰਾ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਉਹ ਅਨਾਉਂਸ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਵਿੱਚ ਲੋਕਾਂ ਨੇ ਉਹਨਾਂ ਦੇ ਏਰੀਏ ਦੇ ਵਿੱਚ ਉਹਨਾਂ ਦੇ ਲਈ ਭਾਰੀ ਪਿਆਰ ਜਿਹੜਾ ਉਹ ਦਿਖਾਇਆ। BJP ਦੀ ਗੱਲ ਕਰੀਏ ਤਾਂ ਅਜੇ ਤੱਕ BJP, ਕਿਉਂਕਿ ਇਹ ਪੇਂਡੂ ਖੇਤਰ ਦੀਆਂ ਵੋਟਾਂ ਸਨ, ਕਿਸਾਨ ਵੋਟ ਜ਼ਿਆਦਾ ਸੀ, ਤਾਂ ਅਜੇ ਤੱਕ ਲੋਕ ਜਿਹੜੇ ਹੈ ਖੇਤੀ ਬਿੱਲਾਂ ਨੂੰ ਲੈ ਕੇ ਅਜੇ ਵੀ ਥੋੜਾ ਬਹੁਤੀ ਜਿਹੜੀ ਨਾਰਾਜ਼ਗੀ ਹੈ BJP ਦੇ ਨਾਲ ਜਾਰੀ ਹੈ। ਕੁਝ ਹਲਕਿਆਂ ਦੇ ਵਿੱਚੋਂ BJP ਨੇ ਬਾਜੀ ਮਾਰੀ ਹੈ। ਬਾਕੀ ਜਿਹੜੀਆਂ ਅਜੇ ਆਉਣ ਵਾਲੀਆਂ 2027 ਤੋਂ ਪਹਿਲਾਂ ਨਗਰ ਨਿਗਮ ਦੀਆਂ ਚੋਣਾਂ ਆਉਣੀਆਂ, ਜੋ ਸ਼ਹਿਰੀ ਚੋਣਾਂ ਨੇ, ਉਹਦੇ ਵਿੱਚ BJP ਕਿਸ ਤਰੀਕੇ ਦੀ ਕਾਰਗੁਜ਼ਾਰੀ ਕਰਦੀ ਹੈ, ਉਸ ਨੂੰ ਲੈ ਕੇ ਹੀ ਉਹ ਅੱਗੇ ਆਪਣੀਆਂ ਰਣਨੀਤੀਆਂ ਤੈਅ ਕਰੇਗੀ 2027 ਵਾਸਤੇ। ਰਹੀ ਗੱਲ Akali Dal ਬਾਦਲ ਦੀ, ਚੰਗੀ ਵਾਪਸੀ ਹੋਈ ਹੈ ਉਹਨਾਂ ਦੀ, ਕਿਉਂਕਿ ਪਿਛਲੇ 9 ਸਾਲ ਤੋਂ ਜਿੰਨੀਆਂ ਵੀ ਚੋਣਾਂ ਹੋਈਆਂ, 2022 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ, 2024 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਜਾਂ ਜਿਮਨੀ ਚੋਣ ਤਰਨਤਾਰਨ ਜਾਂ ਹੋਰ ਜਿੰਨੀਆਂ ਚੋਣਾਂ ਵੀ ਹੋਈਆਂ, Akali Dal ਉਹਦੇ 'ਚ ਹਾਸ਼ੀਏ ਤੇ ਰਿਹਾ। ਪਰ ਇਹਨਾਂ ਚੋਣਾਂ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ Akali Dal ਨੇ ਚੰਗੀ ਵਾਪਸੀ ਕੀਤੀ ਹੈ। ਬੇਸ਼ੱਕ Akali Dal ਦੇ ਵਿੱਚ ਵੀ ਫੁੱਟ ਦੀ ਵਜ੍ਹਾ ਕਰਕੇ ਇੱਕ ਵਾਰ ਇਹ Akali Dal ਬਾਦਲ ਹਾਸ਼ੀਏ ਤੇ ਚਲਾ ਗਿਆ, ਪਰ ਜੇਕਰ ਹੁਣ ਅੱਗੇ ਇਹਨਾਂ ਦਾ ਇਹੀ ਪ੍ਰਦਰਸ਼ਨ ਲਗਾਤਾਰ ਜਾਰੀ ਰਿਹਾ ਤਾਂ ਸਮੀਕਰਨ ਕੁਝ ਵੀ ਹੋ ਸਕਦੇ ਆ ਪੰਜਾਬ ਦੇ। ਬਸਪਾ ਨੇ ਸਿਰਫ ਜਲੰਧਰ ਏਰੀਏ ਦੇ ਵਿੱਚ ਆਪਣੀ ਚੰਗੀ ਜਿਹੜੀ ਹੈ ਕਾਰਗੁਜ਼ਾਰੀ ਦਿਖਾਈ ਹੈ ਪੂਰੇ ਪੰਜਾਬ ਦੇ ਵਿੱਚੋਂ, ਬਾਕੀ ਉਹਨਾਂ ਨੂੰ ਕੁਝ ਖਾਸ ਜਿਹੜੀ ਹੈ ਉਹ ਸਫਲਤਾ ਹਾਸਲ ਨਹੀਂ ਹੋਈ। ਨਵੇਂ ਬਣੇ Akali Dal ਪੁਨਰ ਸੁਰਜੀਤ, ਇਹਦੇ ਵਿੱਚ ਵੀ ਹੁਣ ਕਾਫੀ ਜ਼ਿਆਦਾ ਖਿੱਚੋਤਾਣ ਸ਼ੁਰੂ ਹੋ ਚੁੱਕੀ ਹੈ। ਮਨਪ੍ਰੀਤ ਸਿੰਘ ਇਆਲੀ, ਜੋ ਕਿ ਵਲੰਟੀਅਰ ਭਰਤੀ ਦੇ ਕਮੇਟੀ ਮੈਂਬਰ ਸਨ, ਉਹਨਾਂ ਵੱਲੋਂ ਪਿਛਲੇ ਦਿਨੀ ਇਹ ਬਿਆਨ ਦਿੱਤਾ ਗਿਆ ਕਿ ਮੈਂ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਹਾਂ, ਕਿਉਂਕਿ ਉਹ ਦਾਖਾ ਤੋਂ ਮੌਜੂਦਾ ਵਿਧਾਇਕ ਨੇ Akali Dal ਬਾਦਲ ਵੱਲੋਂ।
ਤਾਂ ਉਹਨਾਂ ਦੇ ਇਸ ਬਿਆਨ ਦੇ ਨਾਲ ਪਾਰਟੀ ਦੇ ਜਿਹੜੇ ਵੱਡੇ ਆਗੂ ਸਨ, ਉਹ ਸ਼ਸ਼ੋਪੰਜ ਵਿੱਚ ਜ਼ਰੂਰ ਪਏ ਨੇ ਕਿ ਉਹਨਾਂ ਨੇ ਇਹ ਵਾਲਾ ਬਿਆਨ ਕਿਉਂ ਦਿੱਤਾ ਹੈ। ਪਰ ਇਆਲੀ ਨੇ ਇਹ ਬਿਆਨ ਨਤੀਜਿਆਂ ਤੋਂ ਬਾਅਦ ਦਿੱਤਾ ਹੈ। ਨਤੀਜਿਆਂ ਦੇ ਵਿੱਚ ਇਹ ਗੱਲ ਸਾਫ਼ ਦੇਖਣ ਨੂੰ ਮਿਲੀ ਹੈ ਕਿ ਨਵੇਂ ਬਣੇ Akali Dal ਪੁਨਰ ਸੁਰਜੀਤ ਨੂੰ ਪੰਥਕ ਹਲਕਿਆਂ ਦੇ ਵਿੱਚੋਂ ਵੀ ਕੋਈ ਖਾਸ ਰਿਸਪਾਂਸ ਨਹੀਂ ਮਿਲਿਆ। Akali Dal ਵਾਰਿਸ ਪੰਜਾਬ ਦੇ, ਜੋ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ, ਉਹਦੇ ਵਿੱਚ ਵੀ ਇਹੀ ਕੁਝ ਹੀ ਦੇਖਣ ਨੂੰ ਮਿਲ ਰਿਹਾ ਹੈ। ਬੇਸ਼ੱਕ ਉਹਦੀਆਂ ਕੋਈ ਖਾਸ ਸਰਗਰਮੀਆਂ ਨਜ਼ਰ ਨਹੀਂ ਆਈਆਂ, ਪਰ ਉਹਦੇ ਬਹੁਤ ਸਾਰੇ ਜਿਹੜੇ ਉਮੀਦਵਾਰ ਸੀ, ਉਹਨਾਂ ਵੱਲੋਂ ਵੀ ਕੋਈ ਖਾਸ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਪ੍ਰਦਰਸ਼ਨ ਨਹੀਂ ਰਿਹਾ, ਜਿਸ ਕਰਕੇ ਅਜੇ ਤੱਕ ਤਸਵੀਰ ਜਿਹੜੀ ਹੈ ਉਹ ਪੂਰੀ ਤਰ੍ਹਾਂ ਸਾਫ਼ ਨਹੀਂ ਹੋ ਪਾ ਰਹੀ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਜਿਹੜੀ ਹੈ, ਕਿਸ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਹੋਂਦ ਵਿੱਚ ਆਏਗੀ। ਲੋਕਾਂ ਦਾ ਇਹੀ ਅਖੀਰਲੇ ਦਿਨ ਤੱਕ ਵੀ ਪੰਜਾਬ, ਜਿਵੇਂ ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਰਾਜਨੀਤੀ ਬਾਕੀ ਦੇਸ਼ ਨਾਲੋਂ ਵੱਖਰੀ ਹੈ। ਭਾਵ ਕੀ ਸੀ? ਭਾਵ ਇਹ ਹੈ ਕਿ ਐਂਡ ਤੱਕ ਵੀ ਕੋਈ ਪਤਾ ਨਹੀਂ ਲੱਗਦਾ ਕਿ ਲੋਕ ਕਿਸ ਪਾਸੇ ਨੂੰ ਜਾ ਰਹੇ ਨੇ, ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜਦੇ ਹੈ ਤਾਂ ਲੋਕਾਂ ਨੇ ਬਹੁਤ ਭਾਰੀ ਸਮਰਥਨ ਉਹਨਾਂ ਨੂੰ ਜਤਾਇਆ, ਪਰ ਜਦੋਂ ਹੁਣ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਹੈ, ਉਹੀ ਹਲਕਾ ਹੈ ਖਡੂਰ ਸਾਹਿਬ ਦੇ ਵਿੱਚ ਹੀ ਹੈ, ਪਰ ਉੱਥੇ ਉਹਨਾਂ ਦਾ ਜਿਹੜਾ ਕੈਂਡੀਡੇਟ ਸੀ ਉਹ ਤੀਸਰੇ ਜਾਂ ਚੌਥੇ ਨੰਬਰ ਤੇ ਰਿਹਾ। ਕਹਿਣ ਦਾ ਭਾਵ ਇਸੇ ਤਰੀਕੇ ਨਾਲ ਫਰੀਦਕੋਟ ਸੀਟ ਤੋਂ ਸਰਬਜੀਤ ਸਿੰਘ ਖਾਲਸਾ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ। ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਲੋਕਾਂ ਨੇ ਉੱਥੇ ਵੋਟ ਕੀਤੀ ਹੈ। ਬੇਸ਼ੱਕ ਉੱਥੇ ਆਮ ਆਦਮੀ ਪਾਰਟੀ ਦੇ ਕਰਮਜੀਤ ਸਿੰਘ ਅਨਮੋਲ, ਜੋ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਕਲਾਕਾਰ ਨੇ, ਉੱਥੇ ਲੋਕਾਂ ਨੇ ਉਹਨਾਂ ਦੇ ਵਿੱਚ ਵਿਸ਼ਵਾਸ ਨਹੀਂ ਦਿਖਾਇਆ, ਸਰਬਜੀਤ ਸਿੰਘ ਖਾਲਸਾ 'ਚ ਵਿਸ਼ਵਾਸ ਦਿਵਾਇਆ। ਇਸ ਕਰਕੇ ਹੀ ਸਿਆਸੀ ਮਾਹਰ ਕਹਿੰਦੇ ਨੇ ਕਿ ਪੰਜਾਬ ਦੀ ਰਾਜਨੀਤੀ ਦੂਸਰੇ ਦੇਸ਼ ਦੀ ਰਾਜਨੀਤੀ ਨਾਲੋਂ ਵੱਖਰੀ ਇਸ ਕਰਕੇ ਹੀ ਹੈ ਕਿ ਅਖੀਰ ਤੱਕ ਲੋਕਾਂ ਦੀ ਨਬਜ਼ ਪਛਾਣਨੀ ਸਿਆਸਤਦਾਨਾਂ ਵੱਲੋਂ ਮੁਸ਼ਕਲ ਹੈ, ਕਿਉਂਕਿ ਅੱਜ ਤੱਕ ਪ੍ਰਕਾਸ਼ ਸਿੰਘ ਬਾਦਲ ਕਦੀ ਆਪਣੀ ਸੀਟ ਨਹੀਂ ਹਾਰੇ ਸਨ ਜਦੋਂ ਤੋਂ ਲੰਬੀ ਤੋਂ ਲੜਦੇ ਆ ਰਹੇ ਸਨ, ਪਰ ਲਾਸਟ ਵਾਲੀ ਚੋਣ ਦੇ ਵਿੱਚ ਉਹਨਾਂ ਦੇ ਆਪਣਿਆਂ ਨੇ ਉੱਥੋਂ ਜਿਹੜੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਵੱਲੋਂ ਜਿੱਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਗਈ ਸੀ। ਪੰਜਾਬ ਦੀ ਸਿਆਸਤ ਅਜੇ ਵੀ ਕਿਸ ਕਰਵਟ ਬੈਠਦੀ ਹੈ, ਅਜੇ ਜਿਹੜੀਆਂ ਹੁਣ ਚੋਣਾਂ 2027 ਤੋਂ ਪਹਿਲਾਂ ਨਗਰ ਨਿਗਮ ਦੀਆਂ ਆਉਣੀਆਂ, ਜੇਕਰ ਉਹਦੇ ਵਿੱਚ BJP ਚੰਗਾ ਪ੍ਰਦਰਸ਼ਨ ਕਰਦੀ ਹੈ ਤਾਂ BJP ਬੇਸ਼ੱਕ ਸਰਕਾਰ ਤਾਂ ਨਹੀਂ ਬਣਾ ਪਾਏਗੀ, ਪਰ ਕੁਛ ਨਾ ਕੁਛ ਜਿਹੜੇ ਸ਼ਹਿਰੀ ਖੇਤਰਾਂ ਦੇ ਵਿੱਚੋਂ ਵਿਧਾਇਕ ਹੋਣਗੇ, ਉਹਨਾਂ ਦੇ ਉਮੀਦਵਾਰ ਹੋਣਗੇ, ਉਹ ਜਿੱਤ ਜ਼ਰੂਰ ਪ੍ਰਾਪਤ ਕਰਨਗੇ ਜੇ ਨਗਰ ਨਿਗਮ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਚੰਗੀ ਰਹਿੰਦੀ ਹੈ। ਤਾਂ ਇਸੇ ਤਰੀਕੇ ਨਾਲ ਸਰਕਾਰ ਦਾ ਅਜੇ 2027 ਦੇ ਵਿੱਚ ਜਿਸ ਤਰੀਕੇ ਦੇ ਸਮੀਕਰਨ ਇਹਨਾਂ ਚੋਣਾਂ ਦੇ ਵਿੱਚ ਬਦਲੇ ਹੈ, ਜੇਕਰ ਨਗਰ ਨਿਗਮ ਵਿੱਚ ਵੀ ਇਸੇ ਤਰੀਕੇ ਨਾਲ ਬਦਲਦੇ ਹੈ ਤਾਂ ਇਹ ਕਹਿਣਾ ਕੁਝ ਵੀ ਕਿ ਕਿਹੜੀ ਸਰਕਾਰ ਜਿਹੜੀ ਹੈ ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇਗੀ।